ਗੈਵੀ ਦਾ ਫੋਨ। ਹੈਲੋ।
ਹੈਲੋ, ਕਿਵੇਂ Jeeta?
ਵਧੀਆ। ਤੁਸੀਂ ਮੈਨੂੰ ਫੋਨ ਕਿਵੇਂ ਕਰ ਲਿਆ?
Jeeta, ਸੌਰੀ ਯਾਰ, ਮੈਨੂੰ ਨਾ ਉਹ ਗੱਲ ਦਾ ਬਹੁਤ ਪਛਤਾਵਾ ਹੋ ਰਿਹਾ।
ਅੱਛਾ, ਮੈਨੂੰ ਤਾਂ ਇਹ ਸੀ ਤੁਸੀਂ ਮੈਨੂੰ ਫੋਨ ਕਰਨਾ ਹੀ ਨਹੀਂ ਹੈਗਾ।
ਨਹੀਂ Jeeta, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਸੌਰੀ ਯਾਰ, ਮੈਂ ਤੈਨੂੰ ਐਵੇਂ ਮਾੜਾ ਚੰਗਾ ਬੋਲਿਆ ਸਾਨੂੰ ਮੈਂ।
ਲੈ, ਤੁਸੀਂ ਸੌਰੀ ਕਾਹਨੂੰ ਬੋਲਦੇ ਹੋ? ਮੈਨੂੰ ਤਾਂ ਇੰਨਾ ਹੀ ਬਹੁਤ ਆ ਕਿ ਤੁਹਾਨੂੰ ਆਪਣੀ ਚਲੋ ਛੋਟੀ ਜਿਹੀ ਗਲਤੀ ਕੀਤੀ ਤੇ ਚਲੋ ਇੰਨਾ ਕੁ ਅਫਸੋਸ ਤਾਂ ਹੋਇਆ। ਮੈਨੂੰ ਤੁਸੀਂ ਫੋਨ ਕਰ ਲਿਆ ਨਾ, ਇਹੀ ਬਹੁਤ ਆ। ਤੁਸੀਂ ਦੱਸੋ, ਠੀਕ ਹੋ?
ਹਾਂ Jeeta, ਮੈਂ ਠੀਕ ਠਾਕ ਹਾਂ।
ਅੱਛਾ।
ਮੈਂ ਮੈਂ ਨਾ ਤੁਹਾਨੂੰ ਤਾਂ ਹੀ ਫੋਨ ਲਾਇਆ ਸੀ, ਮੈਂ ਕਿਤੇ ਕੁਝ ਐਵੇਂ ਸੋਚੀ ਪਗਲੇ ਰੋਈ ਜਾਂਦੀ ਹੋਣੀ, ਮੈਂ ਫੋਨ ਕਰਦਾ।
ਨਾ, ਹੁਣ ਤਾਂ ਮੈਂ ਬਹੁਤ ਖੁਸ਼ ਹਾਂ।
ਅੱਛਾ, ਤੇ Jeeta ਮੈਂ ਤੈਨੂੰ ਮਿਲਣ ਨੂੰ ਕਹਿੰਦਾ ਸੀ, ਆਪਾਂ ਮਿਲੀਏ।
ਹਾਂ। ਹਾਂ, ਅੱਜ ਮਿਲ ਲੈਂਦੇ ਹਾਂ।
ਆ ਜਾਣਾ ਫਿਰ ਉੱਥੇ ਹੀ ਆ ਜਾ, ਮੈਂ ਤੁਹਾਨੂੰ ਵੇਟ ਕਰੂੰਗਾ ਤੁਹਾਡੀ।
ਅੱਛਾ ਠੀਕ ਆ। ਨਾਲੇ ਹਾਂ, ਧੰਨਵਾਦ ਤੁਹਾਡਾ, ਤੇ ਤੁਸੀਂ ਮੈਨੂੰ ਨਾ ਫੇਰ ਫੋਨ ਲਾ ਲਿਆ, ਨਹੀਂ ਤਾਂ ਮੇਰਾ ਜੀਅ ਨਹੀਂ ਲੱਗਦਾ ਸੀ।
ਹਾਂ ਚਲੋ ਕੋਈ ਨਾ, ਚੱਲ ਜੀ ਹੁਣ ਤਾਂ ਲੱਗ ਗਿਆ ਜੀ।
ਹਾਂ, ਲੱਗ ਗਿਆ।
ਅੱਛਾ ਠੀਕ ਆ।
ਚੱਲ ਠੀਕ ਆ, ਮੈਂ ਥੋੜ੍ਹੀ ਦੇਰ ਤੱਕ ਆ ਗਈ ਬਸ।
ਠੀਕ ਆ, ਤੇ ਉਹ ਗੱਲ ਦਾ ਗੁੱਸਾ ਨਾ ਕਰਿਓ ਚੰਗਾ, ਮੈਂ ਫੇਰ ਸੌਰੀ ਕਹਿ ਰਿਹਾ।
ਐ ਨਾ ਕਹੋ ਫਿਰ, ਮੈਨੂੰ ਵੀ ਵਧੀਆ ਨਹੀਂ ਲੱਗਦਾ।
ਚਲੋ ਚੰਗਾ, ਕੋਈ ਗੱਲ ਨਹੀਂ।
ਚੰਗਾ, ਬਾਏ।
ਚੰਗਾ, ਬਾਏ।
ਲੈ, ਮੈਨੂੰ ਤਾਂ ਐਸੀ ਕਿਤੇ ਸਾਡਾ ਕੁਛ ਰਿਹਾ ਹੀ ਨਹੀਂ। ਚੱਲ ਵਧੀਆ, ਵਾਹਿਗੁਰੂ ਨੇ ਮੇਰੀ ਫੇਰ ਸੁਣ ਲਈ। ਕੌਣ ਤੈਨੂੰ ਰੋਂਦੀ ਨੂੰ ਪਰੋਂਦਾ ਜਾਨੇ ਮੇਰੀਏ, ਜਦੋਂ ਮੇਰਾ ਪਿਆਰ ਚੇਤੇ ਆਉਂਦਾ ਜਾਨੇ ਮੇਰੀਏ।
ਓਏ ਕਿੱਧਰ?
ਤੁ ਤੁਸੀਂ ਇੱਥੇ ਕੀ ਕਰਦੇ ਹੋ?
ਓਏ ਲੈ, ਮੈਂ ਸੋਚਿਆ ਤੈਨੂੰ ਸਰਪ੍ਰਾਈਜ਼ ਦੇ ਦਾਂ।
ਸਰਪ੍ਰਾਈਜ਼ ਦੇ ਚੱਕਰ 'ਚ ਮੇਰੇ ਸਾਰੇ ਇੱਥੇ ਫਿਰਦੇ ਨੇ, ਇੱਥੇ ਕੀ ਕਰਦੇ ਹੋ?
ਓਏ ਇੰਨਾ ਕੁ ਤਾਂ ਜੱਟ ਨੂੰ ਪਤਾ ਲੱਗ ਗਿਆ ਤੇਰੀਆਂ ਗਲੀਆਂ ਦਾ। ਹੂੰ, ਨਾਲੇ ਐ ਖੁਸ਼ ਆ ਰਹੀ ਆ ਤੂੰ, ਇੰਨਾ ਪਿਆਰ ਕਰਦੀ ਆ ਮੈਨੂੰ।
ਹਾਂ, ਤੁਹਾਡਾ ਤੁਹਾਡਾ ਫੋਨ ਜੋ ਆ ਗਿਆ ਫਿਰ ਅੱਜ।
ਅੱਛਾ ਠੀਕ ਆ।
ਹਾਂ, ਮੈਂ ਤਿੰਨ ਚਾਰ ਗਾਣੇ ਤਿਆਰ ਕੀਤੇ, ਪਰ ਪਰ ਇੱਥੇ ਨਹੀਂ ਦੱਸਦੀ। ਤੁਸੀਂ ਨਾ ਮੈਨੂੰ ਫੋਨ ਕਰ ਲਿਓ, ਮੈਂ ਹੁਣ ਜਾਣੀ ਹਾਂ।
ਹੁਣ ਕਿੱਧਰ ਜਾ ਰਹੀ ਸੀ?
ਮੈਂ ਤਾਂ ਘਰੇ।
ਅੱਛਾ ਫਿਰ ਆ ਜਾ, ਚੱਲ ਮੈਂ ਤੇਰੀ ਵੇਟ ਕਰਦਾ ਫਿਰ।
ਹਾਂ। ਕਿੱਥੇ?
ਆਪਣੇ ਉੱਥੇ ਨਹਿਰ ਤੇ।
ਅੱਛਾ, ਚਲ ਠੀਕ।
ਹਾਂ ਆ ਜਾਓ। ਚੰਗਾ ਚੰਗਾ, ਬਾਏ। ਹਾਏ ਹਾਏ, ਆਹੀ ਨਖਰਾ ਤੇਰਾ ਮਰਵਾਉਂਦਾ ਹੈ। ਚੱਲ ਕਰਦਾ ਵੇਟ ਤੇਰੀ।
ਨਾ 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 ਚਾਚਾ, ਇਮਲੀ ਆਈ ਆ ਖੱਟੀ ਵਾਲੀ?
ਉਹ ਭਾਈ Jeeta, ਕਿੱਧਰ ਉਲਝੀ ਫਿਰਦੀ ਆ ਤੂੰ? ਬਾਹਲੀ ਮੁੜਕੋ ਮੁੜਕੀ ਹੋ ਰਹੀ ਹੈ।
ਮੈਂ ਤਾਂ ਨਾ ਨਹੀਂ, ਮੈਂ ਤਾਂ ਚਾਚਾ ਕਿਤੇ ਗਈ ਸੀ।
ਹੂੰ।
ਤੂੰ ਇਮਲੀ ਦੱਸ ਆਈ ਆ ਕਿ ਨਹੀਂ? ਅੱਜ ਤੈਨੂੰ ਹਫਤਾ ਹੋ ਗਿਆ, ਲੈ ਕੇ ਕਿਉਂ ਨਹੀਂ ਆਉਂਦਾ?
ਉਹ ਇਮਲੀ ਭਾਈ ਦੇ ਦਾਂਗੇ, ਤੂੰ ਕਾਹਤੋਂ ਮੁੜਕੋ ਮੁੜਕੀ ਹੋ ਰਹੀ ਹੈ ਭਲਾ ਦੀਆਂ ਦੱਸ ਹੈ?
ਮੈਂ ਨਾ ਸਹੇਲੀ ਘਰੇ ਗਈ ਸੀ ਅੱਜ।
ਅੱਛਾ, ਤੇਰਾ ਬਾਪੂ?
ਬਾਪੂ ਘਰੇ ਹੋਣਾ।
ਅੱਛਾ, ਤੇਰੇ ਬਾਪੂ ਨੂੰ ਸੁਨੇਹਾ ਲਾ ਦੀ ਵੀ ਚਾਚਾ ਯਾਦ ਕਰਦਾ ਦੀ।
ਹਾਂ, ਉਹ ਮੈਂ ਕਹਿ ਦੂੰਗੀ। ਤੁਸੀਂ ਮੈਨੂੰ ਛੇਤੀ ਛੇਤੀ ਉਹ ਦੇ ਦਿਓ ਜੇ ਹੈਗੀ ਆ ਤਾਂ।
ਹਾਂ, ਆ ਲੋ।
ਠੀਕ ਹੈ ਚਾਚਾ, ਮੈਂ ਕਹਿ ਹਾਂ ਹਾਂ ਮੈਂ ਕਹਿ ਦੂੰਗੀ।
ਸੁਨੇਹਾ ਲਾ ਦੀ। ਬਾਹਰ ਗਲੀਆਂ 'ਚ ਨਾ ਫਿਰਿਆ ਕਰ ਇੱਧਰ ਉੱਧਰ, ਜ਼ਮਾਨਾ ਪਤਾ ਕਿੰਨਾ ਮਾੜਾ ਹੈ।
ਉਹ ਪਤਾ ਮੈਨੂੰ ਚਾਚਾ, ਤੂੰ ਵੀ ਬਸ ਪਤਾ ਮੈਨੂੰ ਸਾਰਾ ਕੁਝ ਕਰ।
ਨਾ ਬੌਲੀ ਕੁੜੀ ਦੇਖ ਹੈ।
ਹਾਂ।
ਲੈ ਸਤਿਗੁਰ ਨੂੰ ਫੋਨ ਲਾ ਕੇ ਦੱਸਦਾ ਵੀ ਕੰਮ ਤਾਂ ਬਣ ਗਿਆ।
ਹੈਲੋ।
ਹਾਂ ਸਤਿਗੁਰ, ਕਿਵੇਂ ਆ?
ਵਧੀਆ ਵਧੀਆ, ਤੂੰ ਦੱਸ।
ਕਿੱਥੇ ਸੀ?
ਮੈਂ ਇੱਧਰ ਹੀ ਗਿਆ ਸੀ ਉਹ ਪਿੰਡ 'ਚ।
ਅੱਛਾ, ਤੇ ਆਪਣੇ ਵਾਲਾ ਕੰਮ ਬਣ ਗਿਆ ਓਏ।
ਕਿਹੜਾ?
ਉਹੀ Jeeta ਵਾਲਾ।
ਅੱਛਾ, ਮੰਨ ਗਈ?
ਹੋਰ ਮੈਂ ਫੋਨ ਲਾ ਲਿਆ ਸੀ ਉਹਨੂੰ।
ਅੱਛਾ।
ਮਾਰੇ ਤਿੰਨ ਚਾਰ ਪੰਪ ਤੇਰੇ ਬਾਈ ਨੇ।
ਕਿਵੇਂ, ਕੀ ਕਹਿ- ਕਹਿੰਦੀ ਸੀ? ਪਹਿਲਾਂ ਪਹਿਲਾਂ ਤਾਂ ਕਰਦੀ ਨਾ ਕਰੇ।
ਨਾ ਨਾ, ਉਹ ਤਾਂ ਕਿਹੜੇ ਨਖਰੇ, ਉਹ ਤਾਂ ਖੁਸ਼ ਹੋ ਗਈ ਵੀ ਕਹਿੰਦੀ ਮੈਂ ਤੇ- ਤੇਰਾ ਫੋਨ ਆ ਗਿਆ ਉਹੀ ਬਹੁਤ ਹੈ।
ਫਿਰ ਫਿਰ ਤੈਨੂੰ ਮੈਂ ਕਿਹਾ ਤਾਂ ਹੈਗਾ ਸੀ, ਮੈਂ ਹੀ ਮੰਨ ਜਾ, ਪਿਆਰ ਬਹੁਤ ਕਰਦੇ ਆ।
ਹੂੰ। ਤੇ ਉਹ- ਮੈਂ ਕਿਹਾ ਵੀ ਸੌਰੀ, ਕਹਿੰਦੀ ਨਾ ਨਾ ਕੋਈ ਗੱਲ ਨਹੀਂ, ਤੇ ਹੁਣ ਮੈਨੂੰ ਮਿਲਣ ਆਊਗੀ।
ਹੂੰ, ਠੀਕ। ਅੱਛਾ।
ਮੈਂ ਬੁਲਾਈ ਬੁਲਾਈ ਆ ਨਹਿਰ ਤੇ।
ਕਿੱਥੇ? ਠੀਕ ਆ, ਹੁਣ ਨਾ ਲੜੀ ਉਹਦੇ ਨਾਲ, ਪਿਆਰ ਨਾਲ ਰਹੀ।
ਓਏ ਠੀਕ ਆ, ਉਹ ਤਾਂ ਹੁਣ ਮੈਂ ਕਿਹੜਾ ਜਾਣ ਕੇ ਲੜਦਾ ਸੀ।
ਬਾਕੀ ਜਦੋਂ ਗੱਲ ਕਰਦਾ ਨਾ ਨਾ ਆਸੇ ਪਾਸੇ ਦੇਖ ਕੇ ਗੱਲ ਕਰਿਆ ਕਰ, ਕਈ ਵਾਰ ਕੋਈ ਦੇਖ ਕੇ ਦੱਸ ਦਿੰਦਾ, ਪੰਗਾ ਫੇਰ ਪੈ ਜੂਗਾ ਕੋਈ।
ਚੱਲ ਕੋਈ ਨਾ, ਧਿਆਨ ਰੱਖਾਂਗੇ ਉਹਦਾ ਅੱਗੇ। ਚੱਲ ਚੰਗਾ।
ਹਾਂ, ਠੀਕ ਹੈ ਜੀ, ਲੋੜ ਪਈ ਫੋਨ ਕਰ।
ਚੰਗਾ ਚੰਗਾ, ਓਕੇ ਓਕੇ।
Jeeta, ਤੂੰ ਕਿੱਧਰ?
ਉਹ ਚਾਚੀ, ਤੂੰ ਕਿੱਧਰ?
ਮੈਂ ਇੱਧਰ ਕੰਮ ਜਾ ਰਹੀ ਸੀ।
ਹਾਂ, ਮੈਂ ਘਰੇ ਜਾ ਰਹੀ ਹਾਂ ਚਾਚੀ।
ਤੂੰ ਕਿੱਧਰ ਰਹਿੰਦੀ ਅੱਜ ਕੱਲ?
ਮੈਂ ਘਰੇ ਹੀ ਰਹਿੰਦੀ ਹਾਂ ਚਾਚੀ।
ਅੱਛਾ, ਮੈਂ ਸੁਣਿਆ ਤੂੰ ਛੈਣੇ ਛੂਣੇ ਵਜਾਉਣ ਦਾ ਕੰਮ ਕਰਨ ਲੱਗੀ।
ਲੈ ਚਾਚੀ, ਛੈਣੇ ਛੂਣੇ ਕਿਉਂ ਮੈਂ ਕਹਿੰਨੀ ਆ, ਉਹ ਗਾਣੇ ਗਾਉਣੀ ਆ ਮੈਂ ਤਾਂ।
ਲੈ, ਪਿੰਡ 'ਚ ਤਾਂ ਗੱਲਾਂ ਉੱਡੀਆਂ ਪਈਆਂ ਨੇ।
ਤੇ ਫਿਰ ਉਹੀ ਗਾਣੇ ਗਾਉਣੀ ਆ, ਤੂੰ ਤਾਂ ਛੈਣੇ ਕਹਿ ਕੇ ਮੇਰੀ ਬੇਇੱਜ਼ਤੀ ਕਰਦੀ ਆ। ਚੱਲ ਚੰਗਾ ਚਾਚੀ।
ਚੰਗਾ।
ਅਹੀਂ ਸੂਹਾਂ ਲੈਂਦੀ ਫਿਰਦੀ ਆ।
ਹੂੰ।
ਤੇ ਆਪਾਂ ਟਰੈਕ ਛੱਡਣਾ ਦੀ ਹੈ, ਪ੍ਰੋਡਿਊਸਰ ਦਾ ਫੋਨ ਆਇਆ ਸੀ।
ਫੋਨ ਕਿਹਦਾ ਆ ਗਿਆ ਇੱਥੇ?
ਬਸ ਆ ਜਦੋਂ ਚਾਰਜ ਨਹੀਂ ਪਾਉਣ ਲੱਗ ਜਾਣਗੇ ਮੱਕੀ ਦਾ, ਉਦੋਂ ਛੱਡਾਂਗੇ ਟਰੈਕਟਰ ਤੇ, ਵਧੀਆ ਬੁੜਕੂ ਗਾਣਾ। ਸੀਜ਼ਨ 'ਚ ਆ ਜਾਂਦੇ।
ਹਾਂ, ਇਹ ਵੀ ਗੱਲ।
ਹੈਲੋ। ਓਏ ਹਾਂ ਹਾਂ, ਆ ਗਿਆ ਮੈਂ। ਕਿੱਥੇ ਖੜਾ ਤੂੰ?
ਆਹ ਰੀਲ ਵੀ ਵਧੀਆ ਚੱਲ ਪਈ ਆਪਣੀ।
ਚੱਲ ਚੱਕੀ ਤੇ ਆਇਆ ਨਾ। ਐਂ ਕਰੀ, ਇੱਥੇ ਹੀ ਖੜ ਜੀ, ਹੁਣੀ ਆ ਗਿਆ। ਓਏ ਆਹ ਮੁੰਡਾ ਉਹੀ ਲੱਗਦਾ ਜਿਹੜਾ ਗਾਉਂਦਾ ਹੈਗਾ ਆ, Jeeta ਦੇ ਫੋਨ ਜੇ ਤੇ ਆਉਂਦਾ ਹੁੰਦਾ। ਦੇਖਾਂ।
ਉਹ ਹਾਂ ਵੀ ਮੁੰਡਿਆ,
ਸਤਿ ਸ਼੍ਰੀ ਅਕਾਲ ਬਾਪੂ ਜੀ, ਹੋ ਠੀਕ ਹੋ ਜੀ?
ਹਾਸੀ ਕਰ। ਉਹ ਭਲਾ ਇਹ ਤੋਂ ਗਾਉਂਦਾ ਨਹੀਂ ਹੈਗਾ?
ਹਾਂਜੀ ਹਾਂ, ਬੈਠੋ ਪਹਿਲਾਂ ਜੋ। ਹਾਂਜੀ ਹਾਂ।
ਉਹ ਮੈਂ ਨਾ ਤੈਨੂੰ ਆ ਸਾਡੀ ਕੁੜੀ ਦੇ ਫੋਨ ਜੇ ਤੇ ਦੇਖਿਆ ਸੀਗਾ।
ਅੱਛਾ ਜੀ,
ਹਾਂ, ਤਾਂ ਕਰਕੇ ਕਿਤੇ ਦੇਖਣ ਲੱਗ ਰਹੀ ਸੀ, ਤਾਂ ਹੀ ਤੈਨੂੰ ਪਛਾਣ ਲਿਆ। ਮੈਂ ਆਖਿਆ ਮੈਂ ਮੁੰਡਾ ਤਾਂ ਉਹੀ ਲੱਗਦਾ।
ਅੱਛਾ ਠੀਕ ਹੈ ਠੀਕ ਹੈ ਠੀਕ ਹੈ ਜੀ, ਓਕੇ ਓਕੇ।
ਹੂੰ ਮੈਂ ਤੈਨੂੰ ਐਂ ਕਹਿੰਦਾ ਸੀ, ਆਹ ਗਾਣੇ ਗੁਣੇ ਮਾੜੇ ਚੱਜ ਦੇ ਗਾ ਲਿਆ ਕਰੋ।
ਹਾਂਜੀ। ਕਿਉਂ ਜੀ?
ਓਏ ਕੁੜੀਆਂ ਕੱਤੀਆਂ ਵਾਲੇ ਗਾਉਂਦੇ ਰਹਿਣੇ, ਕੋਈ ਨਸ਼ਿਆਂ ਨਸ਼ਿਆਂ ਖਿਲਾਫ ਗਾ ਲਿਆ ਕਰੋ।
ਉਹ ਦੇਖੋ ਜੀ,
ਨਸ਼ਾ ਦੇਖ ਲੈ ਕਿੰਨਾ ਚੱਲ ਰਿਹਾ।
ਉਹ ਆਪਣੇ ਲੋਕ ਤੱਥ ਕਿੰਨੇ ਦਾ ਗਾਣੇ ਆਏ ਨੇ ਨਸ਼ਿਆਂ ਦੇ ਖਿਲਾਫ ਜੀ ਆਪਣੇ। ਹੁਣ ਕੀ ਕਰੀ, ਅੱਜ ਕੱਲ ਜਨਰੇਸ਼ਨ ਇਹੋ ਜਿਹੇ ਗਾਣੇ ਸੁਣਦੀ ਆ।
ਓਏ ਸੁਣਦੀ ਤਾਂ ਹੈਗੀ, ਜੇ ਤੁਸੀਂ ਗਾਓਗੇ ਫੇਰ ਹੀ ਸੁਣੂਗੀ, ਜਦੋਂ ਤੁਸੀਂ ਗਾਉਂਦੇ ਨਹੀਂ ਹੈਗੇ ਫੇਰ ਕੀ ਸੁਣੂ?
ਉਹ ਕੋਈ ਗੱਲ ਨਹੀਂ, ਆਪਣੇ ਟਰਾਈ ਕਰ ਰਹੇ ਨੇ ਬਸ ਇਹ ਸਾਰੇ ਨਸ਼ਿਆਂ ਦੇ ਖਿਲਾਫ ਹੀ ਗਾਣੇ ਨੇ ਆਪਣੇ ਆ ਜਿਹੜੇ ਬਾਹਰ ਬੁਰ ਜਾਂਦੇ ਨੇ ਸਾਰਿਆਂ ਉਹਨਾਂ ਨੇ ਗਾਣੇ ਪੂਰਾ ਹੀ ਆ ਘੈਂਟ।
ਐਂ ਕਹਿਣਾ ਤੁਸੀਂ ਇਹ ਜਿਹੇ ਗਾਣੇ ਗਾਓ ਵੀ ਜਿਹੜੇ ਆਪਣੀ ਨੌਜਵਾਨੀ ਬਾਹਰੇ ਜਾ ਰਹੀ ਹੈ ਨਾ, ਮਾੜਾ ਮੋਟਾ ਉਰੇ ਰਹਿ ਜੇ ਹਨਾ, ਸਾਰੇ ਘਰਾਂ ਦੇ ਘਰ ਖਾਲੀ ਹੋ ਜਾਂਦੇ ਨੇ।
ਉਹ ਤਾਂ ਠੀਕ ਹੈ ਜੀ, ਗਾਣੇ ਆ ਰਹੇ ਨੇ ਆਪਣੇ ਆਪਣੇ ਕਰੇ ਪਏ ਨੇ, ਕੋਈ ਨਾ ਟੈਨਸ਼ਨ ਨਾ ਲਓ।
ਅੱਛਾ,
ਹੋਰ ਅੱਜ ਸਾਡੇ ਪਿੰਡ ਕਿਵੇਂ ਆਉਣੇ ਹੋਏ ਜੀ?
ਉਹ ਤੁਹਾਡੇ ਪਿੰਡ ਦਾ ਮੈਂ ਇੱਥੇ ਸਪਰੇਅ ਜੀ ਲੈਣ ਆਇਆ ਸੀਗਾ।
ਅੱਛਾ ਜੀ, ਹੋਰ ਆਜੋ ਚਾਹ ਪਾਣੀ ਪਿਆ ਦਿੰਦੇ ਆ।
ਹਾਂ, ਨਾ ਨਾ ਬਸ ਚਾਹ ਪਾਣੀ ਬਸ।
ਅੱਛਾ ਜੀ, ਠੀਕ ਹੈ ਠੀਕ ਹੈ ਜੀ, ਓਕੇ ਜੀ ਓਕੇ।
ਚੱਲ ਠੀਕ ਹੈ ਸ਼ੇਰਾ, ਮੈਂ ਤਾਂ ਤੈਨੂੰ ਪਛਾਣ ਲਿਆ ਸੀ ਤਾਂ ਕਰਕੇ। ਠੀਕ ਹੈ।
ਦੇਖ ਲੈ ਓਏ, ਬਾਪੂ ਗਾਣੇ ਸੁਣਦਾ ਆਪਣੇ।
ਹਾਂ, ਫੈਨ ਨਿਕਲ ਗਿਆ।
ਹੂੰ ਹੂੰ
ਵੈਸੇ ਤੈਨੂੰ ਇੱਕ ਗੱਲ ਦੱਸਾਂ ਮੈਂ?
ਇੱਕ ਤਾਂ ਇਹਦਾ ਗੇਰ ਲਾ।
ਆ ਬਾਪੂ ਜਿਹੜਾ ਹੈ Jeeta ਦਾ ਪਾਪਾ ਇਹ,
ਕੀ
ਇਹਦੀ Jeeta ਨਹੀਂ ਹੈਗੀ, ਉਹਦਾ ਡੈਡੀ ਆ ਇਹ।
Jeeta? ਹਾਂ, ਆਪਣੇ ਲਈ Jeeta.
ਹੋਰ ਉਹਦਾ ਮੈਂ ਇੱਕ ਦਿਨ ਬਰਥਡੇ ਸੀ ਇਹਦੇ ਮੇਰਾ ਡੈਡੀ ਦਾ, ਉਹਦੇ ਸਟੋਰੀ ਪਾਈ ਸੀ ਨਾਲ, ਮੈਂ ਤਾਂ ਉਹਦੇ ਦੇਖਿਆ ਸੀ।
ਫਿਰ ਤੈਂ ਪਹਿਲਾਂ ਕਦੋਂ ਦੱਸਿਆ ਗਿਆ?
ਤੇ ਮੈਨੂੰ ਮੌਕਾ ਹੀ ਮਿਲਿਆ ਦੱਸਣ ਦਾ, ਉਹਦਾ ਉਹੀ ਆ ਗਿਆ ਸੀ।
ਅੱਛਾ,
ਹੂੰ
Jeeta ਦਾ ਬਾਪੂ ਹੈ। ਉਹ ਐ ਗਾਣੇ ਪੂਰੇ ਸੁਣਦਾ ਆਪਣੇ ਵੀ।
ਫੈਨ ਆ, ਔਰ ਸੌਖਾ ਹੋ ਜੂ ਕੰਮ ਆਪਣਾ।
ਹੂੰ ਸਤਿਗੁਰਾ, ਵੈਸੇ ਯਾਰ Jeeta ਨੂੰ ਦੇਖ ਕੇ ਤੇ ਇਹਦੇ ਬਾਪੂ ਨੂੰ ਦੇਖ ਕੇ ਤਰਸਿਆ ਆ ਗਿਆ ਯਾਰ।
ਹੂੰ ਓਏ ਕਿੱਧਰ ਖੋ ਗਿਆ ਤੂੰ? ਸਮਾਜ ਸੇਵੀ ਨਾ ਬਣ, ਆਪਣੇ ਵਾਲੇ ਬਹੁਤ ਅੱਗੇ ਜਾਣਾ। ਜੇ ਐਂ ਤਰਸ ਖਾਣ ਲੱਗ ਗਏ ਫਿਰ ਤਾਂ ਚੱਲੀ ਖੜਿਆ ਆਪਾਂ।
ਹਾਂ ਚੱਲ ਚੱਲਦੇ ਆ ਯਾਰ,
ਹੋਰ ਬਾਹਲਾ ਸੋਚਿਆ ਨਾ ਕਰ ਤੂੰ, ਜਿਹੜਾ ਤੈਨੂੰ ਕੰਮ ਦੇਖ, ਜਿਹੜਾ ਤੈਨੂੰ ਕੰਮ ਕਹਿਣਾ ਉਹ ਕਰਿਆ ਕਰ, ਤੂੰ ਸੋਚਣ ਲੱਗ ਜਾਣਾ।
ਤੇ ਆਪਾਂ ਉਹ ਗਾਣਾ ਤਾਂ ਕਰਾ ਹੀ ਦਿੰਦੇ ਆ ਹੁਣ ਬਸ। ਉਹ ਇਹ ਤਾਂ ਕੋਈ ਨਾ।
ਬਿੱਲ ਬੋਰਡ ਤੇ ਵੜਕਣਾ ਆਪਾਂ ਨੇ।
ਹੂੰ।